ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਪਾਂ ਲੈ ਕੇ ਆਏ ਤੁਹਾਡੇ ਵਾਸਤੇ funny ਵੀਡੀਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
तो चलिए शुरू करते हैं।
ਜੀ ਆ ਵੀਰ ਕਹਿੰਦੇ ਆ ਸੀ ਵੀ ਤੁਸੀਂ 24 ਘੰਟੇ ਯਾਰਾਂ 'ਚ ਰਹਿੰਦੇ ਤੇ ਅੱਜ ਤੱਕ ਤੁਸੀਂ ਕੀ ਕਮਾਇਆ?
ਮੈਨੂੰ ਵੀਰ ਜੀ ਇਹ ਬੋਲ ਕੇ ਲੋੜ ਨਹੀਂ ਦੱਸਣੀ ਤੁਹਾਨੂੰ। ਤੁਹਾਨੂੰ ਮੈਂ ਦਿਖਾ ਦਿੰਦਾ ਕੀ ਕਮਾਇਆ ਅੱਜ ਤੱਕ ਮੈਂ।
ਸੌਂ ਜਿਆ ਕਰੋ ਟਾਈਮ ਨਾਲ, ਰਾਤ ਨੂੰ ਟਰਾਂਸਫਾਰਮ ਵੀ ਚੋਰੀ ਕਰਨੇ ਹੁੰਦੇ ਆ।
ਹੈਲੋ।
ਹਾਂਜੀ ਭਾਈ, ਕਿੱਥੇ?
ਉਸਤਾਦ ਜੀ, ਕੰਮ ਪੈ ਗਿਆ ਤੁਹਾਡੇ ਤੱਕ ਇੱਕ।
ਕੀ ਪੈ ਗਿਆ ਕੰਮ?
ਰੁਪਈਆ 10,000 ਉਸਤਾਦ ਜੀ ਸੈਂਡ ਕਰਿਓ।
ਹੋਰ ਬਰੀਕ ਕਰਕੇ ਭੋਰੋ, ਕੋਈ ਨਾ, ਵਿਹਲੇ ਹੀ ਆ ਅਸੀਂ।
ਹਾਂਜੀ।
ਰੁਪਈਆ 10,000 ਸੈਂਡ ਕਰਿਓ।
ਅੱਛਾ ਜੀ, ਕਰ ਦਿੰਦੇ।
ਕਰਾਂ ਸਕੈਨਰ ਸੈਂਡ?
ਕਰ ਦਿੰਦਾ ਹਾਂਜੀ।
ਚਲੋ ਠੀਕ ਹੈ ਉਸਤਾਦ ਜੀ, ਆ ਕਮਾਇਆ ਉਸਤਾਦ ਜੀ।
ਦੁਬਾਰਾ ਫੋਨ ਕਰਕੇ ਪੁੱਛ ਲੈ, 10,000 ਵਾਲੇ ਨੂੰ ਤਾਂ ਦੰਦਲ ਪੈ ਗਈ ਹੋਣੀ। ਜਿਹੜੇ ਹਿਸਾਬ ਨਾਲ 10,000 ਦੇਣ ਵਾਲਾ ਬੋਲਿਆ, ਮੈਨੂੰ ਇਹ ਆਪ ਕਰਜ਼ੇ 'ਚ ਲੱਗਦਾ।
ਤੇ ਲੰਘੀਆਂ ਜਾਣ ਜੱਟੀਆਂ ਖੇਤਾਂ ਨੂੰ ਲੱਗਦੀਆਂ ਚੰਗੀਆਂ। ਛੱਡ ਪੀਜ਼ੇ ਬਰਗਰ ਖਾਣੇ ਫਾਲਤੂ, ਬਾਥੂ ਪਾ ਕੇ ਬਣੇ।
ਭਾਬੀ, ਵੀਰਾ ਕਿੱਥੇ ਗਿਆ? ਰਹਿਣ ਦੇ, ਰਹਿਣ ਦੇ, ਤੇਰੇ ਹੱਥ ਦਾ ਕਿਸੇ ਨਹੀਂ ਖਾਣਾ।
ਬਣਿਆ ਏ ਸਾਧ ਸੱਜਣਾ, ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ।
ਧੱਕੇ ਨਾਲ ਹੀ ਕਿਊਟ ਬਣੀ ਜਾਂਦੀ ਆ। ਜੇ ਸਾਹ ਨੂੰ ਤੇਰੀ ਵੀਡੀਓ ਦਿਖਾ ਦਿੱਤੀ ਤਾਂ ਉਹਨੇ ਮੈਨੂੰ ਪਿੱਠੂ ਲਾ ਦੇਣਾ, ਛੁੱਟੀ ਦਾ ਤਾਂ ਬਹੁਤ ਦੂਰ ਦੀ ਗੱਲ ਆ। ਜੇ ਇਹਦੇ ਲਈ ਆਉਣਾ ਛੁੱਟੀ, ਫਿਰ ਤਾਂ ਅਸੀਂ ਫੌਜ 'ਚ ਹੀ ਠੀਕ ਆ।
ਦੁਬਈ ਆਏ ਨੂੰ ਹਫ਼ਤਾ ਹੀ ਹੋਇਆ ਆ, ਘਰੇ ਕੁੜੀਆਂ ਦੇ ਰਿਸ਼ਤੇ ਵੀ ਆਉਣ ਲੱਗ ਪਏ ਆ। ਸੋਹਣੀਆਂ ਸੋਹਣੀਆਂ ਕੁੜੀਆਂ ਘਰ ਦੇ ਗੇਟ ਦੇ
ਉਹ ਭਰਾਵਾ ਕਰਜ਼ੇ ਵਾਲੇ ਆ, ਵਿਆਹ ਵਾਲੇ ਨਹੀਂ ਆ। ਵੀਰ, ਕੀ ਕਹਿੰਦਾ ਡਾਕਟਰ, ਕਦੋਂ ਤੱਕ ਠੀਕ ਹੋਵੇਗਾ?
ਬਾਹਰ ਖੜੀਆਂ ਹੁੰਦੀਆਂ ਆ। ਉਹ ਕਹਿੰਦੀ ਮੁੰਡਾ ਦੁਬਈ ਵਾਲਾ ਚਾਹੀਦਾ ਆ, ਲੱਗੀ ਸਮਝ?
ਹੁਣ ਟਿਕਿਆ ਰਹੀਂ ਦੁਬਈ 'ਚ।
ਮੈਂ ਤੇ ਦਲੇਰੀ ਬਸ ਦੋਨੇ ਹੁੰਨੇ ਆ ਮੇਰੇ।
ਇੰਨੀ ਦਲੇਰੀ, ਸੜਕ ਨਾਲ ਹੀ ਮੱਥਾ ਲਾ ਲਿਆ। ਕੁੜਤਾ ਪਜਾਮਾ ਨਹੀਂ, ਮੰਮੀ ਦਾ ਸੂਟ।
ਉਹ ਜੱਜ ਨੂੰ ਕਹਾਂਗੇ ਚਾਰਾਂ ਦਸਾਂ, ਸਾਨੂੰ ਰੋਲ ਦੁਬਾਰਾ ਦਸਾਂ, ਦਿਲ ਤੋੜਨ ਦੀ ਤਾਰਾਂ ਦਸਾਂ, ਕਾਨੂੰਨਾਂ ਦੇ ਖਿਲੀਆਂ ਖੂਬ ਉਡਾਈ ਜਾਣੀ ਏ, ਕੱਲ ਪਰਸੋਂ ਦੀ ਬਾਣੀ ਚੇਤੇ ਆਈ ਜਾਣੀ ਏ।
ਵੀਰ, ਕਾਂ ਵੱਡਾ ਕਰਨ ਦੀ ਦਵਾਈ ਖਾ। ਉਹਨੂੰ ਪਤਾ ਸੀ ਇਹਨੇ ਗਾਉਣਾ ਨਹੀਂ ਛੱਡਣਾ, ਉਹਨੇ ਇਹਨੂੰ ਹੀ ਛੱਡਤਾ। ਤੇਰੇ ਲੱਕ ਦੇ ਸਾਈਜ਼ ਦਾ ਡੋਲਾ ਬਣਾਉਣ ਲਈ ਉਮਰਾਂ ਲੰਘ ਜਾਣੀਆਂ।
ਇੱਥੇ ਧੂਮ-ਧਾਮ ਨਾਲ ਧਰਨ ਕੱਢੀ ਜਾਂਦੀ ਆ। ਧਰਨ ਵੀ ਨੱਚਦੀ ਆਉਂਦੀ ਆਊ। ਬੀਨ ਨਾਲ ਸੱਪ ਨਿਕਲਦੇ ਤਾਂ ਦੇਖੇ ਸੀ, ਬੈਂਡ ਬਾਜੇ ਨਾਲ ਧਰਨ ਵੀ ਨਿਕਲਦੀ ਆ, ਇਹ ਪਹਿਲੀ ਵਾਰ ਦੇਖਿਆ। ਰੁਕ ਜਾ ਭੈਣੇ, ਲੰਮੇ ਵਾਲ ਡਿੱਗ ਪਏ। ਲਾਕੀ ਇੰਨੀ ਜ਼ੋਰ ਨਾਲ ਹਿਲਾਉਂਦੀ ਆ, ਪਰਾਂਦਾ ਡਰਦਾ ਹੀ ਡਿੱਗ ਗਿਆ। ਭੈਣ ਗੁੱਸਾ ਨਾ ਕਰੀਂ, ਪਰ ਹੋਈ ਬਹੁਤ ਮਾੜੀ ਆ। ਫੋਨ ਦੀ ਸਕਰੀਨ 'ਚ ਪੂਰੀ ਫਿੱਟ ਵੀ ਨਹੀਂ ਆਉਂਦੀ। ਕੀ ਲੱਗਦਾ, ਕੱਢ ਜੂ ਹਫਤਾ ਕਿ ਨਹੀਂ, ਕਿ ਨੀਲੇ ਡਰਮ ਦੇ ਵਿੱਚ ਹੀ ਪਾਊਗੀ? ਹਾਂਜੀ ਦੋਸਤੋ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਦਾ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।